ਸਾਡੀ ਇੱਕ ਮੇਨ ਮੰਗ ਹੈ ਸਾਡੇ ਪਿੰਡ ਮੈਂ ਲਾਇਆ ਹਿਸਾਬ ਪੰਜ ਸੱਤ ਹਜ਼ਾਰ ਦਾ ਡੇਲੀ ਪਾਣੀ ਲੱਗਦਾ।
ਜੀ ਜੀ।
ਸਾਡੇ ਕੋਠੀ ਦੇ ਉੱਥੇ ਬੋਰ ਹੋ ਜੇ, ਮਿੱਠਾ ਪਾਣੀ ਸਾਨੂੰ ਦੇ ਦਿਓ, ਸਾਨੂੰ ਹੋਰ ਕੁਛ ਨਾ ਦਿਓ।
ਅੱਛਾ, ਇਸ ਇਲਾਕੇ ਦੇ ਕਈ ਪਿੰਡਾਂ ਦੇ ਵਿੱਚ ਪਾਣੀ ਪਾਣੀ ਮੁੱਲ ਵੀ ਲੈਣਾ ਪੈਂਦਾ ਪੀਣ ਨੂੰ।
ਪਾਣੀ ਹੈ ਨਹੀਂ ਸਾਡੇ। ਮੁੱਲ ਅਸੀਂ ਅਸੀਂ ਦਸ ਹਜ਼ਾਰ ਰੁਪਏ ਦਾ ਪਾਣੀ ਲੈਣੇ ਡੇਲੀ ਯਾਰ, ਮੁੱਲ ਡੇਲੀ ਦਾ। ਇੱਥੇ ਪੰਜ ਗੱਡੀਆਂ ਚਾਰ ਲੱਗੀਆਂ ਸਾਡੇ ਪਿੰਡ ਦੀਆਂ, ਉਹ ਮੀਨੇ ਵਾਲੇ ਨਹਿਰਾਂ ਤੋਂ ਲਿਆਉਂਦੇ ਭਰ ਕੇ, ਕੋਈ ਲੱਧੂ ਵਾਲੇ ਨਹਿਰਾਂ ਤੋਂ ਲਿਆਉਂਦਾ ਭਰ ਕੇ, ਉਹ ਦੋ ਤਿੰਨ ਰੁਪਏ ਸਾਨੂੰ ਕੈਨੀ ਮਿਲਦੀ ਹੈ।
ਅੱਛਾ,
ਸਾਰੀਆਂ ਸਰਕਾਰਾਂ ਸੁੱਤੀਆਂ ਰਹੀਆਂ, ਅਕਾਲੀ ਦਲ ਵੀ, ਕਾਂਗਰਸ ਵੀ।
ਪੀ ਪੀਣ ਵਾਸਤੇ ਪਾਣੀ ਮੁੱਲ ਲੈਣਾ,
ਪੀਣ ਵਾਸਤੇ ਪਾਣੀ ਹੈ ਨਹੀਂ, ਤੂੰ ਪੀ ਕੇ ਤਾਂ ਵੇਖ ਨਲਕੇ ਦਾ ਪਾਣੀ ਖਾਰਾ ਹੀ ਨਿਰਾ ਜ਼ਹਿਰ ਪੈ, ਕੌੜਾ ਪਾਣੀ ਹੈ।
ਖਾਰਾ ਪਾਣੀ।
ਪਸ਼ੂ ਵੀ ਸਾਡੇ ਹਟ ਗਏ ਪੀਣੋਂ ਪਾਣੀ, ਪਸ਼ੂ ਵੀ ਪੀਣੋਂ ਹਟ ਗਏ ਸਾਡੇ ਨਲਕੇ ਦਾ ਪਾਣੀ।
ਲੋਕ ਤਾਂ ਬਾਹਰੋਂ ਲਿਆਉਂਦੇ ਆ।
ਪਾਣੀ ਸਾਨੂੰ ਦਿਓ ਮਿੱਠਾ, ਵਧੀਆ ਚੰਗਾ ਪਾਣੀ। ਸਰਕਾਰ ਨੂੰ ਬੇਨਤੀ ਹੈ, ਭਗਵੰਤ ਮਾਨ ਸਾਡੀ ਇਹ ਖਬਰ ਸੁਣ ਲੇ ਤੇ ਸਾਡੇ ਪਿੰਡ ਨੂੰ ਪਾਣੀ ਦੇਵੇ।
ਆ ਪਾਣੀ ਦੀ ਗੱਲ ਤੇ ਉਹ ਕਹਿੰਦੇ ਆ ਕਿ ਅਸੀਂ ਅਸੀਂ ਕਿਸਾਨਾਂ ਦੀਆਂ ਮੋਟਰਾਂ ਬੰਦ ਕਰਾਈਆਂ ਸੀ, ਪਾਣੀ ਪਹੁੰਚਾਤਾ, ਨਹਿਰੀ ਪਾਣੀ ਪਹੁੰਚਾਇਆ ਕਿਸਾਨਾਂ ਤੱਕ, ਪਹੁੰਚਿਆ ਪਾਣੀ ਇਹਨਾਂ ਪਿੰਡਾਂ ਦੇ ਵਿੱਚ?
ਪਾਣੀ ਤੇ ਬਾਣੀ। ਨਹਿਰੀ ਪਾਣੀ ਤਾਂ ਠੀਕ ਰਿਹਾ, ਜਿਹੜੀ ਸੱਚਾਈ ਹੈ, ਨਹਿਰੀ ਪਾਣੀ ਠੀਕ ਰਿਹਾ, ਲਾਈਟ ਵੀ ਠੀਕ ਰਹੀ ਹੈ। ਦੋ ਕੰਮ ਉਹਨੇ ਜ਼ਿੰਦਗੀ ਦੇ ਚੰਗੇ ਕੀਤੇ ਆ ਹੋਰ, ਪਰ ਭ੍ਰਿਸ਼ਟਾਚਾਰ, ਨਸ਼ਾ ਤਾਂ ਉਹਨੇ ਨਾ ਟਰੱਕਾਂ 'ਚ ਟਰੱਕ ਲਿਆਤਾ।
ਉਹ ਕਹਿੰਦੇ ਨਾ ਦੋ ਹੀ ਸਾਲ ਹੋਏ ਆ, ਪੰਜਾਂ 'ਚ ਪੂਰੇ ਕਰ ਦਿਆਂਗੇ।
ਨਹੀਂ, ਸਾਨੂੰ ਕੋਈ ਆਸ ਉਮੀਦ ਨਹੀਂ ਹੈ ਸਰਕਾਰ ਤੋਂ, ਕੋਈ ਆਸ ਉਮੀਦ ਨਹੀਂ, ਆਸ ਉਮੀਦ ਕੋਈ ਨਹੀਂ ਇਹਨਾਂ ਤੋਂ।
ਜੀ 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 ਬਿਲਕੁਲ। ਤਾਂ ਬਹੁਤ ਸਾਰੇ ਲੋਕ ਨੇ ਜਿਹੜੇ,
ਜਿਹਨੂੰ ਮਰਜ਼ੀ ਪੁੱਛ ਲਾ, ਪਾਣੀ ਸਾਡੇ ਹਰੇਕ ਘਰੇ ਜਾ ਕੇ ਵੇਖ ਲੈ, ਹਰੇਕ ਅਸੀਂ ਕੋਈ ਹਰੇ ਫਿਲਟਰ ਲੱਗਿਆ ਕਿਸੇ ਦੇ ਕਿਵੇਂ। ਅਸੀਂ ਇਹਨੇ ਵੀ ਸਾਡੇ ਪਿੰਡ 'ਚ ਪਾਣੀ ਦੀ ਬੜੀ ਡਿਮਾਂਡ ਆ, ਬੜੀ ਵੱਡੀ ਡਿਮਾਂਡ ਆ ਪਾਣੀ ਦੀ। ਗਰੀਬ ਬੰਦਾ ਪਾਣੀ ਕਿੱਥੋਂ ਲੈ ਲੂਗਾ? ਦਸ ਹਜ਼ਾਰ ਰੁਪਇਆ ਸਾਡੇ ਪਿੰਡ ਪਾਣੀ ਲੱਗਦਾ, ਪੰਜ ਤੋਂ ਦਸ ਹਜ਼ਾਰ ਰੁਪਏ ਦਾ। ਤਿੰਨ ਗੱਡੀਆਂ ਸਾਡੇ ਪਿੰਡ ਲੱਗੀਆਂ ਤੇ ਹਜੇ ਬਲਦ ਗੱਡੀਆਂ ਵਾਲੇ ਆਪ ਜਿਹੜੇ ਪਾਣੀ ਲਿਆਉਂਦੇ ਵੱਖਰੇ, ਤੇ ਜਿਹੜਾ ਇੱਥੋਂ ਮੁੱਲ ਲੈਂਦੇ ਉਹ ਵੱਖਰਾ।
ਤੇ ਜੇ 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 ਮੰਨ ਲਓ ਤੁਸੀਂ ਜ਼ਮੀਨੀ ਪਾਣੀ ਪੀਂਦੇ ਹੋ, ਫਿਰ ਕੋਈ ਬਿਮਾਰੀਆਂ ਵਗੈਰਾ ਉਹਦੇ ਨਾਲ ਹੁੰਦੀਆਂ?
ਪੀ ਨਹੀਂ ਸਕਦੇ ਨਾ, ਉਹਦੀ ਚਾਹ ਬੰਦੀ, ਲੈਟਰੀਆਂ ਉਲਟੀਆਂ ਲੱਗ ਜਾਣਗੀਆਂ। ਤੁਸੀਂ ਪੀ ਕੇ ਤਾਂ ਵੇਖੋ, ਘੁੱਟ ਭਰ ਕੇ ਵੇਖੋ। ਆ ਆ ਆ ਬਾਪੂ ਆ ਲੰਗ ਮਾਰੀ ਜਾਂਦੇ ਸਾਰੇ। ਪਾਣੀ ਇਹੀ ਚੰਗਾ ਹੋਵੇ ਤੇ ਭੈਣ ਹਾਂ ਬਾਹਰੋਂ ਹੀ ਲਿਆ, ਪੁੱਛ ਲੈ ਕਿਹਨੂੰ ਮਰਜ਼ੀ ਪੁੱਛ ਲੈ।
ਉਹ ਭਰਾਵਾ ਬਾਹਰੋਂ ਲਿਆਈਦਾ ਪਾਣੀ।
ਤਾਂ ਪਾਣੀ ਦੀ ਇਸ ਇਲਾਕੇ 'ਚ ਖਾਸੀ ਸਮੱਸਿਆ। ਪਹਿਲਾਂ ਵੀ ਅਸੀਂ ਇੱਕ ਸਟੋਰੀ ਕਵਰ ਕੀਤੀ ਸੀ ਕਿ ਪਾਣੀ ਦੇ ਕੈਂਟਰ ਆਉਂਦੇ ਆ ਸਵੇਰੇ ਭਰ ਕੇ ਜਿਹੜੇ, ਤੇ ਉਹ ਪਾਣੀ ਇਹਨਾਂ ਨੂੰ ਸਪਲਾਈ ਕਰਦੇ, ਮੁੱਲ ਲੈਂਦੇ ਪਾਣੀ ਪੀਣੇ ਨੂੰ, ਨਹਾਉਣੇ ਨੂੰ, ਤੇ ਪਸ਼ੂ ਵੀ ਜਿਹੜਾ ਉਹ ਜਿਹੜਾ ਹੇਠਲਾ ਪਾਣੀ ਹੈ, ਜ਼ਮੀਨੀ ਪਾਣੀ ਹੈ, ਉਹ ਨਹੀਂ ਪੀ ਸਕਦੇ, ਖਾਰਾ ਪਾਣੀ ਹੈ, ਉਹਦੇ ਵਿੱਚ ਹੈਵੀ ਮੈਟਲਸ ਵੀ ਨੇ, ਕੈਂਸਰ ਵਰਗੀਆਂ ਘਾਤਕ ਬਿਮਾਰੀਆਂ ਵੀ ਹੁੰਦੀਆਂ, ਗੋਡੇ ਗੁੱਡੇ ਖਰਾਬ ਹੁੰਦੇ ਆ। ਤਾਂ ਤਿੰਨ ਚਾਰ ਲੀਡਰਾਂ ਦੇ ਨਾਂ ਲੈਣਾ ਮੈਂ, ਤੁਸੀਂ ਐਂ ਦੱਸਣਾ ਕਿ ਇਹਨਾਂ ਚੋਂ ਤੁਹਾਨੂੰ ਹੈ ਕਿਸੇ ਤੋਂ ਉਮੀਦ। ਇੱਕ ਪਹਿਲਾਂ ਤਾਂ ਨਵਜੋਤ ਸਿੰਘ ਸਿੱਧੂ, ਉਹ ਕਹਿੰਦੇ Punjab ਏਜੰਡਾ ਮੇਰੇ ਕੋਲ ਹੈ, ਮੈਂ ਬਹੁਤ ਸਾਰੇ ਮੁੱਦੇ ਹੱਲ ਕਰਵਾ ਸਕਦਾ, ਮੈਂ ਤੁਹਾਡਾ ਲਾਂਘਾ ਖੁਲਵਾਉਂਗਾ, ਕਰਤਾਰਪੁਰ ਵਾਲਾ ਬਿਜ਼ਨਸ ਆਊਗਾ, ਤੁਹਾਡੀਆਂ ਫਸਲਾਂ ਬਾਹਰ ਜਾਣਗੀਆਂ।
ਖਿਲਾ ਦੇਵੇ ਤਾਂ ਬਹੁਤ ਚੰਗਾ ਹੈ। ਫੇਰ ਤਾਂ ਵਿਚਾਰੇ ਜਿਹੜੇ ਭੁੱਖੇ ਮਰੀ ਜਾਂਦੇ ਪਾਕਿਸਤਾਨ ਦੇ ਲੋਕ ਆ, ਉਹ ਵੀ ਬਚ ਜਾਣ, ਇੱਧਰ ਨਹੀਂ ਆ ਜਾਣ, ਬਚ ਜਾਣ, ਉਹਨਾਂ ਨੂੰ ਸਸਤੀ ਚੀਜ਼ ਮਿਲੇ।
ਜੀ
ਭਾਊ ਜੀ, ਉਹਨਾਂ ਨੂੰ ਜਾ ਕੇ ਵੇਖੋ ਜਿਨ੍ਹਾਂ ਨੂੰ ਰੋਟੀ ਨਹੀਂ ਪੱਕਦੀ ਵਿਚਾਰਿਆਂ ਦੇ।
ਨਹੀਂ, ਨਵਜੋਤ ਸਿੰਘ ਸਿੱਧੂ ਤੋਂ ਉਮੀਦ ਹੈ, ਯਾਨੀ ਕਿ ਤੁਹਾਨੂੰ ਚੰਗੇ ਲੀਡਰ ਹੋ।
ਚੰਗਾ ਬੰਦਾ ਸੀ ਨਵਜੋਤ ਸਿੰਘ ਸਿੱਧੂ, ਹੁਣ ਖ- ਨਾਗਾ ਖਲਾਉਂਦਾ ਸੀ ਉਹ ਮੈਂ ਵੀ ਵਪਾਰ, ਉਹ ਵੀ ਬੱਚੇ ਬਚ ਬਚ ਜਾਣਗੇ ਵਿਚਾਰੇ, ਭੁੱਖੇ ਮਰ ਰਹੇ ਬੱਚੇ।
ਸੁਖਪਾਲ ਖਹਿਰਾ ਨੂੰ ਕਿਵੇਂ ਦੇਖਦੇ ਹੋ? ਸੁਖਪਾਲ ਖਹਿਰਾ ਵੀ ਹਾਲ ਦੇ ਵਿੱਚ ਚਰਚਾ 'ਚ ਰਹੇ ਨੇ, ਜੇਲ੍ਹ ਜਾ ਕੇ ਆਏ, ਉਹ ਕਹਿੰਦੇ ਕਿ ਮੇਰੇ ਨਾਲ ਵੀ ਬਹੁਤ ਧੱਕਾ ਹੋ ਰਿਹਾ, ਐਨਡੀਪੀਐਸ ਲੱਗਿਆ।
ਨਹੀਂ, ਉਹ ਵੀ ਸਹੀ ਬੰਦਾ।
ਚੰਗਾ ਬੰਦਾ, ਉਹਨੂੰ ਠੋਕਤਾ ਅੰਦਰ।
ਹਾਂ, ਉਹ ਵੀ ਸਹੀ ਬੰਦਾ।
ਇੱਥੇ ਜਲਾਲਾਬਾਦ ਉਹ ਦਾਲ ਪੀ ਕੇ ਗਿਆ ਸਾਡੇ, ਜਲਾਲਾਬਾਦ ਜੇਲ੍ਹ 'ਚ ਰਿਹਾ, ਇੱਥੇ ਲੱਖਾ ਸਿਧਾਣਾ ਵੀ ਆਇਆ, ਸਾਰੇ ਬੰਦੇ ਗਏ ਆ, ਸਾਰੇ ਬੰਦੇ ਗਏ ਆ, ਪਰ ਚੰਗਾ ਬੰਦਾ ਜਿਹੜਾ ਬੋਲਦਾ ਉਹਨੂੰ ਨਪਾ
ਅੱਛਾ, ਜੀ ਜੀ।
ਹਾਂ, ਉਹਨੂੰ ਨਹੀਂ ਉਹਨੂੰ ਨਹੀਂ ਛੱਡ।
ਦਿੰਦੇ ਆ। ਪਿੰਡ ਜਾਂਦੇ ਤਾਂ ਐਵੇਂ ਭੌਂਕਦਾ ਫਿਰਦਾ। ਅਸੀਂ ਪੰਛੀ ਜਿਹੜੇ ਜਾਵੜੇ ਸਾਡੇ ਪਿੰਡ ਵਾਲਿਆਂ ਦੇ ਤਾਂ ਐਵੇਂ ਭੌਂਕਦੇ ਫਿਰਦੇ ਉੱਥੇ ਖਾਣ ਮਾਰੇ ਜਾਵੜੇ ਲੈ।
ਆ ਤੁਹਾਡੇ ਪਿੰਡ ਵਾਲੇ ਨਾਲ ਹੀ ਖੜੇ ਐਵੇਂ ਭੌਂਕਦੇ ਫਿਰਦੇ ਆ।
ਉੱਥੇ ਗਰਨੌਲੀ ਬੰਨ ਜਾਵੜੇ ਸਾਨੂੰ
ਬੋਲਦੇ ਨਹੀਂ। ਇਹ ਆਪ ਹੀ ਦੱਸੀ ਜਾਂਦਾ। ਉਹ ਤਾਂ ਕਹਿੰਦੇ ਆਪ ਹੀ ਦੱਸੀ ਜਾਂਦਾ ਹੈ।
ਗਨੌਰੀ ਬਾਰਡਰ ਤੇ ਕਿਹੜਾ ਉਹੀ ਜਾਵੜੇ, ਐਵੇਂ ਹੀ ਜਾਵੜੇ। ਐਡਾ ਤਗੜਾ ਪਿੰਡ ਆ ਗੁਰੂ ਸਾਹਿਬ ਬਲਾਕ ਚੋਂ ਵੱਡਾ, ਤੇ ਬੰਦੇ ਕਿੰਨੇ? ਸੱਤ ਗਏ, ਸੱਤ ਬੰਦੇ ਯਾਰ।
ਉਹ ਗਏ ਆ, ਬਥੇਰੇ ਗਏ, ਜਾਂਦੇ, ਐਡੀ ਨਹੀਂ ਗੱਲ।
ਮੈਂ ਉਹੀ ਪੁੱਛਦਾ ਫਿਰ, ਕਿਉਂ ਨਹੀਂ ਜਾਂਦੇ ਬੰਦੇ, ਕੀ ਕਰ?
ਬਸ ਉਹੀ ਆ ਬਸ।